ਉਹ ਰਮਣੇ, ਅੱਜ ਕਿਵੇਂ ਚੁੱਲ੍ਹੇ ਤੇ ਇੱਟ ਧਰ ਰੱਖੀ ਆ?
ਇਹ ਇੱਟ ਕੋਈ ਖਾਸ ਮਕਸਦ ਵਾਸਤੇ ਧਰੀ ਆ ਜੀ, ਕਿਉਂਕਿ ਪੁਰਾਣੇ ਟਾਈਮ 'ਚ ਤਾਂ ਇਹਨੂੰ ਚੁੱਲ੍ਹਿਆਂ 'ਚ ਰੱਖਦੇ ਹੁੰਦੇ ਸੀਗੇ ਤੇ ਫੇਰ ਇੱਕ ਕਮਾਲ ਦੀ ਚੀਜ਼ ਬਣਦੀ ਸੀ। ਹੁਣ ਜਿਵੇਂ ਬਹੁਤ ਸਾਰੇ ਰੋਗ ਚੱਲ ਪਏ ਜੀ, ਜਿਵੇਂ ਜੋੜਾਂ 'ਚ ਦਰਦ ਹੁੰਦਾ, ਮਾਸਪੇਸ਼ੀਆਂ 'ਚ ਹੁੰਦਾ, ਆਪਾਂ ਟੈਬਲੇਟ ਯੂਜ਼ ਕਰਦੇ ਹਾਂ, ਬਹੁਤ ਸਾਰੀਆਂ ਜਿਹੜੀ ਮੈਡੀਸਨ ਮਸਲਨ ਲੱਗ ਜਾਂਦੇ ਆ, ਪਰ ਜਿਹੜੀਆਂ ਦੇਸੀ ਚੀਜ਼ਾਂ ਇਹਨੂੰ ਭੁੱਲਦੇ ਜਾ ਰਹੇ ਹਾਂ। ਤੇ ਇਹਨੂੰ ਆਪਾਂ ਚੁੱਲ੍ਹੇ 'ਚ ਰੱਖ ਕੇ ਪੂਰੀ ਪਹਿਲਾਂ ਗਰਮ ਕਰ ਲੈਂਦੇ ਸੀ, ਜਿਵੇਂ ਲਾਲ ਕਰ ਲੈਂਦੇ ਸੀ ਇੱਟ ਨੂੰ, ਤੇ ਫਿਰ ਸਾਰਾ ਸਮਾਨ ਇਹਦੇ ਉੱਤੇ ਪਾ ਕੇ ਤੇਲ ਬਣਾਉਂਦੇ ਸੀਗੇ। ਪਰ ਅੱਜ ਕੱਲ੍ਹ ਜਿਹੜੇ ਚੁੱਲ੍ਹੇ ਆ ਉਹ ਮਤਲਬ ਅਲੋਪ ਹੀ ਹੋ ਰਹੇ, ਖਾਸ ਕਰ ਜਿਵੇਂ ਸ਼ਹਿਰਾਂ 'ਚ ਉੱਥੇ ਘੱਟ ਹੀ ਵਰਤਦੇ, ਵੈਸੇ ਵਰਤਦੇ ਵੀ ਹੋਣਗੇ ਪਰ ਪਿੰਡਾਂ 'ਚ ਵੀ ਹੁਣ ਘੱਟ ਹੀ ਵਰਤਦੇ ਨੇ ਜੀ। ਆਪਾਂ ਵੀ ਇਹਨੂੰ ਪਹਿਲਾਂ ਚੁੱਲ੍ਹੇ 'ਚ ਗਰਮ ਕਰਿਆ, ਫਿਰ ਮੈਂ ਕਿਹਾ ਚਲੋ ਦੋਸਤਾਂ ਨਾਲ ਆਪਾਂ ਇਸੇ 'ਤੇ ਸ਼ੇਅਰ ਕਰਦੇ ਹਾਂ ਜੀ। ਜਿਵੇਂ ਹੁਣ ਗੈਸ ਸਿਲੰਡਰ ਤਾਂ ਹਰ ਇੱਕ ਦੇ ਹੁੰਦੇ ਨੇਗੇ। ਇਹਨੂੰ ਆਪਾਂ ਪੂਰੀ ਗਰਮ ਕਰ ਲਿਆ ਜੀ, ਤੇ ਹੁਣ ਆਪਾਂ ਇਹਦੇ ਉੱਤੇ ਪਾਵਾਂਗੇ ਜੀ ਤਿਲਾਂ ਦਾ ਤੇਲ।
ਠੀਕ ਹੈ ਜੀ।
ਤਿਲਾਂ ਦਾ ਤੇਲ ਹੋਵੇ ਤਾਂ ਸਭ ਤੋਂ ਵਧੀਆ, ਨਹੀਂ ਆਪਾਂ ਸਰੋਂ ਦਾ ਤੇਲ ਵੀ ਵਰਤ ਸਕਦੇ ਹਾਂਗੇ, ਪਰ ਜਿਹੜਾ ਇਹ ਤੇਲ ਹੈ ਇਹ ਦਰਦ ਨਿਵਾਰਕ ਹੈ। ਮਤਲਬ ਜਿਹੜਾ ਕੋਈ ਵੀ ਆਪਣੇ ਦਰਦ ਹੁੰਦਾ, ਜਿਵੇਂ ਗਰਦਨ 'ਚ ਹੋ ਗਿਆ, ਬੈਕ ਪੇਨ, ਮਤਲਬ ਢੂਈ 'ਚ ਹੋ ਗਿਆ, ਰੀੜ੍ਹ ਦੀ ਹੱਡੀ 'ਚ ਹੋ ਗਿਆ, ਗੋਡਿਆਂ 'ਚ ਹੋ ਗਿਆ, ਮੋਢਿਆਂ 'ਚ ਹੋ ਗਿਆ, ਜਾਂ ਮਾਸਪੇਸ਼ੀਆਂ 'ਚ ਹੁੰਦਾ ਗਾ, ਜਾਂ ਇਸ ਤੋਂ ਇਲਾਵਾ ਜਿਵੇਂ ਵੀ ਆਪਣੇ ਬਹੁਤ ਜ਼ਿਆਦਾ ਕਦੇ ਮਤਲਬ ਵੀ ਡੌਲੇ ਮਾਸਪੇਸ਼ੀਆਂ ਦੁਖਣ ਲੱਗ ਗਈਆਂ, ਲੱਤਾਂ ਦੀਆਂ ਦੁਖਣ ਲੱਗ ਗਈਆਂ, ਉੱਥੇ ਵੀ ਬਹੁਤ ਕਾਮਯਾਬ ਹੈ ਤਿਲਾਂ ਦਾ ਤੇਲ। ਸਭ ਤੋਂ ਪਹਿਲਾਂ ਆਪਾਂ 100 ਗ੍ਰਾਮ ਪਾਵਾਂਗੇ ਜੀ ਤਿਲਾਂ ਦਾ ਤੇਲ।
ਠੀਕ ਹੈ ਜੀ। ਇਹਨੂੰ ਇੱਟ ਵਾਲੀ ਮੋਹਰੀ ਆ ਜਿਹੜੀ ਹੁੰਦੀ ਆਪਣੀ ਖਲੀ ਜੀ, ਇਹਦੇ ਚ ਪਾ ਲੈਣਾ ਹੈ।
ਹਾਂਜੀ, ਇਹ ਆਪਾਂ 100 ਗ੍ਰਾਮ ਲਿਆ ਹੋਇਆ ਹੈਗਾ, ਵੱਧ ਘੱਟ ਆਪਾਂ ਲੈ ਸਕਦੇ ਹਾਂਗੇ।
ਠੀਕ ਹੈ ਜੀ। ਸਿਲੰਡਰ ਆਪਣਾ ਫੁੱਲ ਤੇ ਛੱਡ ਲੈਣਾ।
ਹਾਂਜੀ, ਇਹ ਪੂਰੀ ਫੁੱਲ ਗਰਮ ਕਰ ਲਈ ਸੀਗੀ ਤੇ ਹੋਰ ਹੌਲੀ ਹੌਲੀ ਗਰਮ ਹੋਈ ਜਾਊਗੀ। ਪਹਿਲਾਂ ਮੈਂ ਚੁੱਲ੍ਹੇ 'ਚ ਰੱਖੀ ਸੀ, ਕਾਲੀ ਵੀ ਹੋਈ ਪਈ ਹੈ ਜੀ, ਤੇ ਫਿਰ ਮੈਂ ਕਿਹਾ ਚਲੋ ਦੋਸਤਾਂ ਨਾਲ।
ਮਤਲਬ ਇਹ ਪੂਰੀ ਐਨ ਜਮਾ ਮਤਲਬ ਖੰਗਰ ਇੱਟ ਵਾਂਗੂ ਹੋ ਜਾਊਗੀ, ਲਾਲ ਲਾਲ ਹੋ ਜਾਊਗੀ।
ਲਾਲ ਲਾਲ ਹੋ ਜਾਂਦੀ ਹੈ ਜੀ, ਪੂਰੀ ਗਰਮ ਹੋ ਜੂਗੀ ਇਹ। ਤੇ ਹੁਣ ਆਪਾਂ ਇਹਦੇ ਜਿਹੜਾ ਸਮਾਨ ਪਾਉਣਾ ਜੀ ਉਹ ਵੀ ਦੇਖ ਲਓ। ਇਹਦੇ ਵਿੱਚ ਆਪਾਂ ਪਾਵਾਂਗੇ ਜੀ ਸੁੱਕੇ ਮੇਥੇ।
ਠੀਕ ਹੈ ਜੀ।
ਕਲੌਂਜੀ, ਅਜਵੈਨ, ਆਹ ਆਪਾਂ ਲਿਆ ਹੋਇਆ ਜੀ ਸੁੱਕਾ ਅਦਰਕ, ਇਹ ਆਪਾਂ ਨੂੰ ਪਾਊਡਰ ਫਾਰਮ 'ਚ ਮਿਲਿਆ ਸੀ। ਨਹੀਂ ਆਪਾਂ ਜਿਵੇਂ ਹੁਣ ਕੱਚਾ ਹੁੰਦਾ, ਜਿਵੇਂ ਆਪਾਂ ਸਬਜ਼ੀ ਵਗੈਰਾ 'ਚ ਪਾਉਂਦੇ ਆਂਗੇ, ਉਹਨੂੰ ਵੀ ਆਪਾਂ ਬਰੀਕ ਬਰੀਕ ਕੱਟ ਸਕਦੇ ਹਾਂ। ਆਹ ਆਪਾਂ ਲਈ ਹੋਈ ਹੈ ਜੀ ਲਸਣ, ਇਹ ਵੀ ਆਪਾਂ ਬਰੀਕ ਬਰੀਕ ਕੱਟ ਲਈ ਸੀਗੀ। ਤੇ ਇੱਧਰ ਦੇਖ ਲਓ ਜਿਹੜਾ ਤੇਲ ਆ ਉਹ ਵੀ ਗਰਮ ਹੋਣ ਲੱਗ ਗਿਆ ਜੀ, ਕਿਉਂਕਿ ਇੱਟ ਜਿਹੜੀ ਉਹ ਗਰਮ ਸੀ, ਇੱਟ ਨੂੰ ਪ੍ਰੋਪਰ ਪੂਰੀ ਗਰਮ ਕਰ ਲੈਣੀ ਹੈਗੀ। ਤੇ ਹੁਣ ਆਪਾਂ ਇਹ ਤੇ ਜਿਹੜਾ ਸਾਰਾ ਸਮਾਨ ਹੈ ਇਹ ਪਾ ਦਾਂਗੇ ਜੀ। ਇੱਕ ਇੱਕ ਚਮਚ ਲਿਆ ਹੋਇਆ ਜੀ, ਜਿਵੇਂ ਲਈ ਆਪਾਂ ਕਲੌਂਜੀ।
ਕਲੌਂਜੀ ਇੱਕ ਚਮਚਾ ਹੋ ਗਿਆ ਜੀ।
ਹਾਂਜੀ।
ਪਰਲੇ ਹੱਥ ਨਾਲ ਪਾ ਦਿਓ ਜੀ, ਸਮਾਰ ਕੇ ਦੇਖ ਨਹੀਂ ਰਿਹਾ ਆਪਣੇ ਦੋਸਤਾਂ ਨੂੰ।
ਅਜਵੈਨ ਹੋ ਗਈ ਜੀ।
ਠੀਕ ਹੈ ਜੀ। ਕਲੌਂਜੀ, ਅਜਵੈਨ।
ਹਾਂਜੀ।
ਤੇ ਇੱਕ ਵਾਰੀ ਸਿਲੰਡਰ ਘੱਟ ਕਰਕੇ ਪਾ ਲਓ ਜੀ ਸਾਰਾ ਸਮਾਨ। ਤੇ ਆਹ ਆਪਣਾ ਹੋ ਗਿਆ ਸੁੱਕੇ ਮੇਥੇ।
ਹਾਂਜੀ, ਜਿਹੜੇ ਆਪਾਂ ਅਚਾਰ ਚ ਪਾਉਂਦੇ ਹੁੰਦੇ ਜੀ ਸੁੱਕੇ ਮੇਥੇ, ਉਹ ਵਾਲੇ ਹੋ ਗਏ।
ਠੀਕ ਹੈ ਜੀ।
ਆਹ ਹੋ ਗਿਆ ਜੀ ਆਪਣੇ ਕੋਲੇ ਲਸਣ। ਤੇ ਆ ਗਿਆ ਸੁੱਕਾ ਅਦਰਕ। ਤੇ ਇਹਨਾਂ ਨੂੰ ਪਾ ਕੇ ਆਪਾਂ ਹੁਣ ਪ੍ਰੋਪਰ ਚੰਗੀ ਤਰ੍ਹਾਂ ਪਕਾਵਾਂਗੇ ਜੀ। ਤੇ ਲਓ ਜੀ, ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਗੈਸ ਆਪਣਾ ਔਨ ਹੀ ਆ ਤੇ ਇਹਨੂੰ ਆਪਾਂ ਪ੍ਰੋਪਰ ਚੰਗੀ ਤਰ੍ਹਾਂ ਪੱਕਣ ਦੇਵਾਂਗੇ। ਜਿੰਨਾ ਚਿਰ ਇਹ ਕਾਲਾ ਨਹੀਂ ਹੋ ਜਾਂਦਾ, ਓਨਾ ਚਿਰ ਆਪਾਂ ਇਹਨੂੰ ਪਕਾਉਣਾ ਗਾ। ਨਹੀਂ, ਇਹਨੂੰ ਘੱਟੋ ਘੱਟ 5-10 ਮਿੰਟ ਚੰਗੀ ਤਰ੍ਹਾਂ, ਜਦੋਂ ਵੀ ਉਬਾਲਾ ਨਹੀਂ ਆ ਜਾਂਦਾ, ਚੰਗੀ ਤਰ੍ਹਾਂ ਇਹ ਪੱਕ ਨਹੀਂ ਜਾਂਦੇ, ਓਨਾ ਟਾਈਮ ਇਹਨੂੰ ਪਕਾਉਣਾ। ਜੇ ਤੁਸੀਂ ਚਾਹੋ ਤਾਂ ਪਾਊਡਰ ਫਾਰਮ 'ਚ ਵੀ ਤਿਆਰ ਕਰ ਸਕਦੇ ਹੋ, ਜਿਵੇਂ ਆਹ ਅਜਵਾਇਣ ਹੋ ਗਈ, ਕਲੌਂਜੀ ਹੋ ਗਈ, ਮੇਥੇ ਹੋ ਗਏ, ਇਹਨਾਂ ਨੂੰ ਪੀਸ ਕੇ ਵੀ ਇਹਦੇ ਵਿੱਚ ਆਪਾਂ ਪਾ ਸਕਦੇ ਹਾਂ।
ਰਮਨ, ਮੰਨ ਕੇ ਚੱਲ ਜੇ ਕਈ ਵਾਰੀ ਇੱਟ ਵਗੈਰਾ ਵੀ ਆਪਾਂ ਨਹੀਂ ਵਰਤਣੀ ਤਾਂ ਆਪਾਂ ਕੜਾਹੀ 'ਚ ਉਹ ਕਰ ਸਕਦੇ ਹਾਂ?
ਹਾਂਜੀ, ਕੜਾਹੀ 'ਚ ਵੀ ਕਰ ਸਕਦੇ, ਜਾਂ ਜਿਵੇਂ ਹੁੰਦੇ ਨੇ ਜੀ ਵੱਡੇ ਵੱਡੇ ਆਪਣੇ ਜਿਵੇਂ ਦੀਵੇ ਹੁੰਦੇ ਨੇ, ਉਹ ਵੀ ਆਪਾਂ ਇਹਦੇ 'ਚ ਵਰਤ ਸਕਦੇ ਹਾਂ, ਕਿਉਂਕਿ ਜਿਹੜੀ ਇੱਟ ਹੈਗੀ ਇਹ ਮਿੱਟੀ ਤੋਂ ਬਣੀ ਹੁੰਦੀ, ਮਿੱਟੀ ਬਹੁਤ ਹੀ ਫਾਇਦਾ ਕਰਦੀ ਹੈ ਆਪਣੇ ਸਰੀਰ ਨੂੰ।
ਸੋ ਜਿਵੇਂ ਪਹਿਲਾਂ ਹੁੰਦੇ ਸੀਗੇ ਵੀ ਕੋਈ ਵੀ ਸੱਟ ਵੱਜ ਜਾਂਦੀ ਤਾਂ ਕੋਈ ਵੀ ਜਿਵੇਂ ਇੱਟ ਵਗੈਰਾ, ਡਲਾ ਵਗੈਰਾ ਚੁੱਲ੍ਹੇ 'ਚ ਸਿੱਟ ਦਿੰਦੇ, ਉਹਦੀ ਮਤਲਬ ਸੇਕ ਦਿੰਦੇ ਸੀਗੇ। ਅੱਜ ਤਾਂ ਨਵੀਆਂ ਨਵੀਆਂ ਚੀਜ਼ਾਂ ਚੱਲ ਪਈਆਂ ਜੀ ਅੱਜ ਕੱਲ੍ਹ ਤਾਂ।
ਉਹ ਥੈਲੀਆਂ ਜਿਹੀਆਂ ਆਉਣ ਲੱਗ ਗਈਆਂ।
ਹਾਂਜੀ, ਥੈਲੀਆਂ ਆਉਣ ਲੱਗ ਗਈਆਂ ਜਿਹੜੀਆਂ ਲਾਈਟਾਂ ਤੇ ਗਰਮ ਹੁੰਦੀਆਂ ਨੇਗੀਆਂ, ਪਰ ਇਹ ਚੀਜ਼ਾਂ ਵੀ ਬੇਹੱਦ ਫਾਇਦੇਮੰਦ ਸੀਗੀਆਂ।
ਲਓ ਜੀ, ਬੁਲਬੁਲੇ ਜਿਹੇ
ਇਹਨੂੰ ਕੋਈ ਜ਼ਰੂਰੀ ਨਹੀਂ ਹੈਗਾ ਵੀ ਆਪਾਂ ਮਿੱਟੀ ਦੇ, ਕਿਉਂਕਿ ਮਿੱਟੀ ਦੀ ਸੀਗੀ ਜੀ, ਜਿਵੇਂ ਆਪਾਂ ਕੁੱਜਾ ਵਗੈਰਾ ਹੁੰਦਾ ਜਾਂ ਠੂਲੀ ਵਗੈਰਾ ਹੁੰਦੀ, ਉਹਦੇ ਵਿੱਚ ਵੀ ਆਪਾਂ ਇਹਨੂੰ ਬਣਾ ਸਕਦੇ ਹਾਂਗੇ। ਇੱਟ ਤਾਂ ਅਕਸਰ ਹੁੰਦੀਆਂ ਹੀ ਹੁੰਦੀਆਂ ਆਪਣੇ ਘਰੇ, ਤੇ ਇਹਦੇ ਵਿੱਚ ਵੀ ਆਪਾਂ ਇਹਨੂੰ ਪਕਾ ਸਕਦੇ ਹਾਂ ਜੀ। ਤੇ ਨਹੀਂ ਕੜਾਹੀ ਤਾਂ ਹੁੰਦੀ ਹੈ ਜੀ, ਕੜਾਹੀ 'ਚ ਵੀ ਇਹਨੂੰ ਬਣਾ ਸਕਦੇ।
ਗਰਮ ਹੋਣ ਲੱਗ ਗਿਆ ਨਾ ਉਹਨੇ, ਹਨਾ, ਬੁਲਬੁਲੇ ਜਿਹੇ ਨਿਕਲਣ ਲੱਗ ਗਏ।
ਹਾਂਜੀ।
ਤੇ ਐਵੇਂ ਹੁਣ ਆਪਾਂ ਇਹਨੂੰ 5-10 ਮਿੰਟ ਪਕਾ ਲੈਣਾ।
ਇਹ ਇੱਟ ਤੇ, ਹਾਂਜੀ, 5-10 ਮਿੰਟ ਪਕਾ ਲਾਂਗੇ। ਇੱਟ ਤੇ ਆਪਾਂ ਤਾਂ ਕਰ ਰਹੇ ਹਾਂ ਕਿਉਂਕਿ ਇਹ ਐ ਨਹੀਂ ਵੀ ਪ੍ਰੋਪਰ ਇਹਨੂੰ ਹੀਟ ਲੱਗੂ, ਜਿਵੇਂ ਆਪਾਂ ਕੜਾਹੀ ਵਗੈਰਾ 'ਚ ਬਣਾਉਂਦੇ ਤਾਂ ਉਹ ਪ੍ਰੋਪਰ ਹੀਟ ਲੱਗਦੀ ਹੈਗੀ, ਤੇ ਇਹ ਜਿਹੜਾ ਸਮਾਨ ਹੈਗਾ, ਮਤਲਬ ਇਹ ਜਿਹੜੇ ਸਾਰੇ ਤੱਤ ਉਹ ਮੱਚ ਜਾਂਦੇ ਆ। ਪਰ ਇੱਟ ਜਿਹੜੀ ਮੋਟੀ ਹੈਗੀ ਤੇ ਜਿਹੜੀ ਇਹ ਮਤਲਬ ਸੇਕ ਆ ਉਹ ਹਲਕੇ ਹਲਕੇ ਜਿਹੇ ਲੱਗਦਾ ਹੈਗਾ, ਮਤਲਬ ਹੌਲੀ ਹੌਲੀ ਜਿਹੇ ਇਹਨੂੰ, ਤੇ ਮਤਲਬ ਬਹੁਤ ਵਧੀਆ ਇੱਕ ਤੇਲ ਬਣਦਾ, ਜ਼ਰੂਰ
ਮਤਲਬ ਸਾਰੇ ਤੱਤ ਜਿਹੜਾ ਆਪਾਂ ਕੁਛ ਇਹਦੇ ਚ ਸਮਾਨ ਪਾਇਆ, ਉਹਦੇ ਸਾਰੇ ਤੱਤ ਤੇਲ ਚ ਆ ਜਾਂਦੇ ਆ ਵਧੀਆ ਤਰੀਕੇ ਨਾਲ।
ਹਾਂਜੀ, ਪਹਿਲਾਂ ਇਹ ਸਾਡੀ ਦਾਦੀ ਜੀ ਬਣਾ ਕੇ ਦਿੰਦੇ ਸੀ, ਚੁੱਲ੍ਹੇ 'ਚ ਸਿੱਟ ਦਿੰਦੇ ਤੇ ਫੇਰ ਆ ਸਾਰਾ ਸਮਾਨ ਪਾ ਕੇ ਰੱਖਦੇ, ਮਤਲਬ ਪੂਰਾ ਉਹਨੂੰ ਅੱਗ ਮਚਾਈ ਜਾਂਦੇ ਪੂਰੀ, ਜਦੋਂ ਗਰਮ ਹੋ ਜਾਂਦੀ ਸਾਰਾ ਸਮਾਨ ਪਾ ਤੇ ਵਧੀਆ ਐਂ ਇੱਕਦਮ ਹੀ ਬਣ ਜਾਂਦਾ ਮਤਲਬ ਤੇਲ। ਫਿਰ ਉਹ ਉਵੇਂ ਜਿਵੇਂ ਪਿਆ ਰਹਿੰਦਾ, ਜਿੰਨਾ ਚਿਰ ਉਹ ਠੰਡਾ ਨਹੀਂ ਹੁੰਦਾ ਸੀ, ਉਵੇਂ ਜਿਵੇਂ ਸਾਰਾ ਸਮਾਨ ਪਿਆ ਰਹਿੰਦਾ, ਫਿਰ ਉਹਨੂੰ ਪੁਣ ਲੈਂਦੇ। ਤੇ ਇਹ ਤੁਸੀਂ ਇੱਕ ਵਾਰ ਜਦੋਂ ਵਰਤੋਗੇ ਤਾਂ ਤੁਹਾਨੂੰ ਜਦੋਂ ਰਿਜ਼ਲਟ ਮਿਲੇ ਤਾਂ ਤੁਸੀਂ ਫੇਰ ਜਾਣੋਗੇ ਵੀ ਹਾਂ, ਇਹ ਕਮਾਲ ਦਾ ਤੇਲ ਹੈ। ਲਓ ਜੀ, ਇਹ ਉਬਲਣੀ ਸਟਾਰਟ ਹੋ ਗਈ। ਜੇ ਤੁਸੀਂ ਚਾਹੋ ਤਾਂ ਇਹਦੇ ਵਿੱਚ ਅੰਬ ਹਲਦੀ ਵੀ ਪਾਊਡਰ ਫਾਰਮ 'ਚ ਤਿਆਰ ਕਰਕੇ ਪਾ ਸਕਦੇ ਹੋ, ਉਹਦੇ ਨਾਲ ਵੀ ਜਿਹੜਾ ਦਰਦ ਹੈ ਉਹ ਪੂਰੀ ਤਰ੍ਹਾਂ ਖਤਮ ਹੋ ਜਾਂਦਾ ਹੈ। ਤੇ ਉਹ ਆਪਣੇ ਕੋਲ ਹੈ ਨਹੀਂ ਸੀਗੀ ਤੇ ਇਸ ਕਰਕੇ ਨਹੀਂ ਪਾਈ, ਤੇ ਨਹੀਂ ਆਪਾਂ ਅੰਬ ਹਲਦੀ ਦਾ ਵੀ ਪਾਊਡਰ ਬਣਾ ਕੇ ਇਹਦੇ ਵਿੱਚ ਪਾ ਸਕਦੇ ਹਾਂ। ਬਹੁਤ ਕਮਾਲ ਦਾ ਜਿਹੜਾ ਤੇਲ ਆ ਉਹ ਤਿਆਰ ਹੁੰਦਾ। ਹੁਣ ਜਿਵੇਂ ਅੰਮ੍ਰਿਤ ਜੀ ਆ, ਉਹਨਾਂ ਦੀ ਲੱਤ 'ਚ ਪੇਨ ਹੋਣ ਲੱਗ ਜਾਂਦੀ ਹੈ, ਤਾਂ ਇਹ ਤੇਲ ਅਸੀਂ ਵਰਤਦੇ ਆਂਗੇ। ਮਤਲਬ ਕਾਫੀ ਦਿਨ ਹੋ ਗਏ ਸੀ ਬਣਾਏ ਨੂੰ, ਹੋ ਗਏ ਸੀਗੇ 1.5-2 ਮਹੀਨੇ ਬਣਾਏ ਨੂੰ ਇਹ ਤੇਲ, ਤੇ ਉਹ ਖਤਮ ਹੋ ਗਿਆ ਸੀਗਾ, ਤੇ ਫਿਰ ਜਿਹੜਾ ਤੇਲ ਹੈ
ਮੈਂ ਬਹੁਤ ਵਧੀਆ ਰਾਹਤ ਦਿੰਦਾ ਦੋਸਤੋ।
ਹਾਂਜੀ, ਹੁਣ ਕਈ ਵਾਰ ਜਿਵੇਂ ਹੁਣ ਆਪਾਂ ਕੰਮ ਵਗੈਰਾ ਕਰਦੇ, ਜਿਵੇਂ ਹੁਣ ਬੈਕ ਪੇਨ ਹੋਣ ਲੱਗੀ, ਹੁਣ ਮੇਰੇ ਵੀ ਹੁਣ ਕਈ ਵਾਰ ਜਿਵੇਂ ਆਪਾਂ ਕੰਮ ਵਗੈਰਾ ਕਰਦੇ ਹਾਂ ਤੇ ਮਤਲਬ ਸ਼ਾਮ ਜਿਹੇ ਨੂੰ ਐਂ ਹੁੰਦਾ ਵੀ ਢੂਈ 'ਚ ਪੇਨ ਹੋ ਰਹੀ ਆ, ਕਈ ਵਾਰ ਹਟਦੀ ਨਹੀਂ, ਤਾਂ ਇਹ ਜਦੋਂ ਤੇਲ ਦੀ ਮਸਾਜ ਕਰ ਲੈਣ ਤਾਂ ਬਹੁਤ ਫਰਕ ਮਹਿਸੂਸ ਹੁੰਦਾ। ਇੱਕ ਵਾਰ ਜ਼ਰੂਰ ਟਰਾਈ ਕਰਨਾ, ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਪ੍ਰੋਬਲਮ ਨੇਗੀਆਂ, ਜਿਹੜੇ ਮਤਲਬ ਵੀ ਜੋੜਾਂ 'ਚ ਦਰਦ ਹੁੰਦਾ ਗਾ, ਜਾਂ ਜਿਵੇਂ ਗਠੀਏ ਦਾ, ਕਿਸੇ ਨੂੰ ਗਠੀਏ ਦੀ ਪ੍ਰੋਬਲਮ ਆ, ਜੋੜਾਂ 'ਚ ਦਰਦ ਹੁੰਦਾ, ਉਂਗਲਾਂ 'ਚ ਹੁੰਦਾ ਗਾ, ਆਹ ਚੀਜ਼ਾਂ ਤੇ ਸੋਜ ਆ ਜਾਂਦੀ ਆ। ਸੋ ਬਹੁਤ ਵਧੀਆ ਚੀਜ਼ ਹੈ, ਸਵੈਲਿੰਗ ਵੀ ਇਹਦੇ ਨਾਲ ਖਤਮ ਹੁੰਦੀ ਆ।
ਹੁਣ ਆਪਾਂ ਮਤਲਬ ਇਹਨੂੰ ਰਮਨ ਪੱਕ
10 ਕੁ ਮਿੰਟ ਪਕਾਉਣ ਦੇਵਾਂਗੇ ਜੀ ਇਹਨੂੰ, 10 ਕੁ ਮਿੰਟ ਪੱਕ ਜਾਣ ਦਿਓ ਜੀ, ਤੇ ਉਸ ਤੋਂ ਬਾਅਦ ਆਪਾਂ ਬੰਦ ਕਰਕੇ ਇਹਨੂੰ ਠੰਡਾ ਕਰ ਲਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਪੁਣ ਲੈਣਾ ਜੀ। ਲਓ ਜੀ, ਪੱਕ ਕੇ ਇਹ ਚੰਗੀ ਤਰ੍ਹਾਂ ਤਿਆਰ ਹੋ ਚੁੱਕਿਆ ਹੈਗਾ। ਇਹਦਾ ਬਾਹਰ ਵੀ ਉਬਾਲੇ ਖਾਣ ਲੱਗ ਗਿਆ ਸੀਗਾ, ਕਿਉਂਕਿ ਜਿਹੜੇ ਇਹਦੇ ਵਿੱਚ ਅੱਖਰ ਸੀ ਉਹ ਵੀ ਆਪਾਂ ਭੰਨ ਕੇ ਫੇਰ ਜਿਹੜੀ ਇਹਦੀ ਕੌਲੀ ਵਾਂਗੂ ਸ਼ੇਪ ਜਿਹੀ ਬਣਾ ਲਈ ਸੀ, ਮਤਲਬ ਡੂੰਘਾ ਜਿਹਾ।
ਹਾਂਜੀ, ਵੀ ਵੱਧ ਪੈ ਜੇ ਤੇਲ।
ਹਾਂਜੀ, ਤੇ ਹੁਣ ਜਿਹੜਾ ਗੈਸ ਆ ਜੀ ਬੰਦ ਕਰ ਦਿੰਨੇ ਆ। ਜੇ ਤੁਸੀਂ ਚਾਹੋ ਚੁੱਲ੍ਹਾ ਵਰਤਦੇ ਹੋ, ਚੁੱਲ੍ਹੇ 'ਚ ਪੂਰਾ ਗਰਮ ਕਰ ਲਿਓ ਤੇ ਫੇਰ ਇਹਦੇ ਵਿੱਚ ਸਾਰਾ ਸਮਾਨ ਪਾ ਕੇ ਰੱਖ ਦਿਓ। ਜਿਉਂ ਜਿਉਂ ਇਹ ਠੰਡਾ ਹੋ ਜਾਊ, ਆਪਣੇ ਆਪ ਹੀ ਮਤਲਬ ਉਬਾਲੇ ਖਾ ਕੇ ਵਧੀਆ ਤਿਆਰ ਹੋ ਜਾਊਗਾ। ਤੇ ਸਾਰੀਆਂ ਜਿਹੜੀਆਂ ਚੀਜ਼ਾਂ ਨੇਗੀਆਂ ਵਧੀਆ ਵਿੱਚ ਪੱਕ ਚੁੱਕੀਆਂ ਨੇਗੀਆਂ।
ਤੇ ਹੁਣ ਆਪਾਂ ਇਹਨੂੰ ਠੰਡਾ ਹੋਣ ਵਾਸਤੇ ਰੱਖ ਦਾਂਗੇ ਜੀ। ਨਾਲੇ ਤਾਂ ਵਧੀਆ ਚੰਗੀ ਤਰ੍ਹਾਂ ਇਹ ਪੱਕ ਜੂਗਾ ਹੋਰ, ਤੇ ਨਾਲੇ ਠੰਡਾ ਹੋ ਕੇ ਫਿਰ ਆਪਾਂ ਇਹਨੂੰ ਛਾਣ ਲਾਂਗੇ। ਲਓ ਜੀ, ਠੰਡਾ ਹੋ ਚੁੱਕਿਆ ਹੈਗਾ, ਇੱਟ ਵੀ ਥੋੜੀ ਠੰਡੀ ਹੋ ਗਈ ਤੇ ਹੁਣ ਆਪਾਂ ਇਹਨੂੰ ਚਾਹ ਪੁਣਨੇ ਦੀ ਸਹਾਇਤਾ ਨਾਲ ਪੁਣ ਲਾਂਗੇ। ਤੇ ਇੱਕ ਗੱਲ ਜ਼ਰੂਰ ਯਾਦ ਰੱਖਿਓ ਜੀ, ਜਦੋਂ ਇੱਟ ਗਰਮ ਹੋ ਗਈ ਉਦੋਂ ਹੀ ਆਪਾਂ ਸਾਰਾ ਸਮਾਨ ਪਾਉਣਾ ਗਾ, ਨਹੀਂ ਤਾਂ ਜਿਹੜਾ ਇਹ ਤੇਲ ਆ ਵਿੱਚ ਹੀ ਅਬਜ਼ੌਰਬ ਹੋ ਜੂ, ਮਤਲਬ ਵਿੱਚ ਹੀ ਸੋਕ ਲੈਂਦਾ ਗਾ। ਤੇ ਜਦੋਂ ਇਹ ਮਤਲਬ ਹਲਕਾ ਜਿਹਾ ਠੰਡਾ ਹੋ ਜੇ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਕੱਢ ਲੈਣਾ, ਨਹੀਂ ਤੇ ਵਿੱਚ ਸੋਕਣ ਲੱਗ ਜਾਂਦੀ ਆ। ਕਿਉਂਕਿ ਜਿਹੜਾ ਤਿਲਾਂ ਦਾ ਤੇਲ ਆ ਜੀ, ਉਹ ਜਦੋਂ ਆਪਾਂ ਸਕਿਨ ਤੇ ਵੀ ਮਸਾਜ ਕਰਦੇ ਆ ਤੇ ਵਿੱਚ ਉਹਦੀ ਇਹ ਸੋਕ ਜਾਂਦਾ ਗਾ। ਜਦੋਂ ਆਪਾਂ ਚੰਗੀ ਤਰ੍ਹਾਂ ਮਸਾਜ ਕਰਾਂਗੇ ਤੇ ਵਧੀਆ ਆਪਾਂ ਨੂੰ ਮਤਲਬ ਜਿਹੜਾ ਦਰਦ ਹੁੰਦਾ ਉਹ ਤੋਂ ਆਪਾਂ ਨੂੰ ਰਾਹਤ ਮਿਲੂਗੀ। ਸੋ ਜ਼ਰੂਰ ਟਰਾਈ ਕਰਨਾ। ਤੇ ਇਸ ਪ੍ਰਕਾਰ ਜਿਹੜਾ ਸਾਰਾ ਸਮਾਨ ਹੋ ਜਾਊਗਾ ਜੀ ਬਰਾਊਨ ਜਦੋਂ ਪੱਕ ਗਿਆ ਜੀ ਚੰਗੀ ਤਰ੍ਹਾਂ, ਤੇ ਉਸ ਤੋਂ ਬਾਅਦ ਆਪਾਂ ਇਹਨੂੰ ਕੱਢ ਲਾਂਗੇ ਜੀ। ਲਓ ਜੀ, ਸਾਰਾ ਤੇਲ ਬਣ ਕੇ ਤਿਆਰ ਆ ਤੇ ਕਾਫੀ ਟਾਈਮ ਚੱਲ ਜਾਂਦਾ ਗਾ। ਸਿਰਫ ਆਪਾਂ ਥੋੜਾ ਜਿਹਾ ਲਗਾਉਣਾ, ਜਿਵੇਂ ਆਪਾਂ ਉਂਗਲਾਂ ਤੇ ਥੋੜਾ ਜਿਹਾ ਲਗਾ ਲਿਆ, ਜਿੱਥੇ ਵੀ ਕਿਤੇ ਪੇਨ ਹੁੰਦੀ ਆ ਉੱਥੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਸਾਜ ਕਰ ਲੈਣੀ ਆ। ਬਸ ਇੰਨਾ ਕੁ ਲਗਾਉਣਾ ਗਾ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਐਵੇਂ ਮਸਾਜ ਕਰੀ ਜਾਣਾ ਤੇ ਵਿੱਚ ਇਹ ਉਹਦੀ ਤੁਰੰਤ ਹੀ ਥੋੜੇ ਟਾਈਮ ਬਾਅਦ ਹੀ ਅਬਜ਼ੌਰਬ ਹੋ ਜਾਂਦਾ, ਅੰਦਰ ਸੋਕ ਲੈਂਦਾ ਗਾ ਤੇ ਜਿਹੜਾ ਆਪਣਾ ਦਰਦ ਆ ਉਹ ਤੋਂ ਆਪਾਂ ਨੂੰ ਰਾਹਤ ਮਿਲਦੀ ਆ। ਸੋ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਣਾ ਜਿਨ੍ਹਾਂ ਨੂੰ ਦਰਦ ਦੀ ਪ੍ਰੋਬਲਮ ਰਹਿੰਦੀ ਹੈ, ਜੋੜਾਂ 'ਚ ਦਰਦ ਹੈ ਜਾਂ ਮਾਸਪੇਸ਼ੀਆਂ 'ਚ ਦਰਦ ਹੈ, ਬਹੁਤ ਵਧੀਆ ਜਿਹੜੀ ਰਾਹਤ ਫੀਲ ਹੁੰਦੀ। ਜਿਵੇਂ ਕਈ ਵਾਰ ਸੱਟ ਫੇਟ ਵੱਜ ਜਾਂਦੀ ਹੈ, ਗੁੱਝੀਆਂ ਸੱਟਾਂ ਹੁੰਦੀਆਂ ਨੇਗੀਆਂ, ਤੇ ਉਹ ਤੇ ਵੀ ਆਪਾਂ ਇਹਨੂੰ ਮਸਾਜ ਕਰ ਸਕਦੇ ਹਾਂ। ਸੋ ਜ਼ਰੂਰ ਟਰਾਈ ਕਰਨਾ ਜੀ, ਬਹੁਤ ਹੀ ਕੀਮਤੀ ਚੀਜ਼, ਮਤਲਬ ਕੀਮਤੀ ਚੀਜ਼ ਹੀ ਬਣ ਜਾਂਦੀ ਹੈ ਜੀ। ਕਿਉਂਕਿ ਜੇਕਰ ਤੁਸੀਂ ਚਾਹੋ ਤਾਂ ਜਿਹੜੇ ਮਤਲਬ ਜ਼ਿਆਦਾ ਚਾਹੁੰਦੇ ਨਹੀਂ ਹੈਗੇ ਮਿਹਨਤ ਕਰਨੀ, ਉਹ ਇਕੱਲਾ ਤਿਲਾਂ ਦਾ ਤੇਲ ਵੀ ਮਸਾਜ ਕਰ ਸਕਦੇ ਨੇ, ਉਹਦੇ ਨਾਲ ਵੀ ਬਹੁਤ ਰਾਹਤ ਫੀਲ ਹੁੰਦੀ ਹੈ। ਜਿਵੇਂ ਸਰਵਾਈਕਲ ਪੇਨ ਆ, ਉਹ ਵੀ ਠੀਕ ਹੁੰਦੀ ਹੈ ਇਹਦੇ ਨਾਲ। ਤੇ ਜੇ ਤੁਸੀਂ ਆਹ ਸਾਰਾ ਸਮਾਨ ਪਾ ਕੇ ਬਣਾ ਸਕਦੇ ਹੋ ਤਾਂ ਇਹ ਬਹੁਤ ਮੁੱਲਾ ਜਿਹੜਾ ਤੇਲ ਉਹ ਬਣ ਕੇ ਤਿਆਰ ਹੁੰਦਾ। ਜ਼ਰੂਰ ਟਰਾਈ ਕਰਨਾ ਜੀ। ਤੇ ਇਹਨੂੰ ਕਿਸੇ ਵੀ ਕੱਚ ਦੇ ਕੰਟੇਨਰ 'ਚ ਆਪਾਂ ਸਟੋਰ ਕਰਕੇ ਰੱਖ ਲੈਣਾ ਗਾ ਤੇ ਲੰਮਾ ਟਾਈਮ ਚੱਲਦਾ ਜੀ, ਥੋੜਾ ਜਿਹਾ ਲਗਾ ਲੈਣਾ ਤੇ ਬਹੁਤ ਜਿਹੜੀ ਦਰਦ ਤੋਂ ਆਪਾਂ ਨੂੰ ਰਾਹਤ ਉਹ ਮਿਲਦੀ ਆ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ, ਤਾਂ ਜੋ ਹਰੇਕ ਨੂੰ ਇਹਦਾ ਜਿਹੜਾ ਫਾਇਦਾ ਮਿਲ ਸਕੇ, ਕਿਉਂਕਿ ਬਹੁਤ ਪ੍ਰੋਬਲਮਾਂ ਦੇਖੀਆਂ ਨੇਗੀਆਂ, ਜਿਵੇਂ ਜੋੜਾਂ 'ਚ ਦਰਦ ਹੁੰਦਾ ਜਾਂ ਬਹੁਤ ਸਾਰੇ ਜਿਹੜੇ ਅਲੱਗ-ਅਲੱਗ ਤਰ੍ਹਾਂ ਦੀਆਂ ਬਿਮਾਰੀਆਂ, ਜਿਵੇਂ ਸਾਈਟਿਕਾ ਹੋ ਗਈ, ਸਰਵਾਈਕਲ ਹੋ ਗਈ ਜਾਂ ਰੀੜ੍ਹ ਦੀ ਹੱਡੀ 'ਚ ਕੋਈ ਵੀ ਪ੍ਰੋਬਲਮ ਆ, ਦਰਦ ਹੁੰਦਾ ਗਾ। ਸੋ ਬਹੁਤ ਇਹਦੇ ਨਾਲ ਫਾਇਦਾ ਮਿਲਦਾ। ਸੋ ਜ਼ਰੂਰ ਟਰਾਈ ਕਰਨਾ ਜੀ, ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।